ਖਬਰ ਅੰਮ੍ਰਿਤਸਰ ਤੋਂ। ਅੰਮ੍ਰਿਤਸਰ ਦੇ ਵਿੱਚ ਇੱਕ ਕੱਪੜਿਆਂ ਦੇ Showroom ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਦੱਸ ਦਈਏ ਕਿ ਇਹ ਕੱਪੜਿਆਂ ਦਾ Showroom ਅੰਮ੍ਰਿਤਸਰ ਦੇ ਭੀੜ-ਭਾੜ ਵਾਲੇ ਇਲਾਕੇ ਦੇ ਵਿੱਚ ਹੈ, ਜਿੱਥੇ ਅਚਾਨਕ ਹੀ ਅੱਗ ਲੱਗ ਜਾਂਦੀ ਹੈ ਤੇ ਭਾਰੀ ਨੁਕਸਾਨ ਹੋ ਗਿਆ ਹੈ। ਤਸਵੀਰਾਂ ਤੁਹਾਨੂੰ ਸਕਰੀਨ ਤੇ ਦਿਖਾ ਰਹੇ ਹਾਂ, ਅੰਮ੍ਰਿਤਸਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਪੁਤਲੀ ਘਰ ਚੌਂਕ ਦੇ ਨਜ਼ਦੀਕ ਇੱਕ ਰੈਡੀਮੇਡ ਕੱਪੜਿਆਂ ਦੀ ਦੁਕਾਨ ਦੇ ਉੱਤੇ Showroom ਦੇ ਵਿੱਚ ਅੱਗ ਲੱਗ ਜਾਂਦੀ ਹੈ। ਅੱਗ ਦੀਆਂ ਲਪਟਾਂ ਨਿਕਲਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ ਤੇ ਇਸ ਦੌਰਾਨ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਵੀ ਪਹੁੰਚ ਗਈਆਂ ਨੇ ਤੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਚੱਲ ਸਕਿਆ ਹੈ ਕਿ ਅੱਗ ਕਿਵੇਂ ਲੱਗੀ ਹੈ, ਪਰ ਅੱਗ ਇੰਨੀ ਜ਼ਿਆਦਾ ਭਿਆਨਕ ਸੀਗੀ ਕਿ ਦੁਕਾਨ ਦਾ, Showroom ਦਾ ਜਿਹੜਾ ਆ ਉਹ ਭਾਰੀ ਨੁਕਸਾਨ ਹੋ ਚੁੱਕਿਆ ਹੈ, ਕਿਉਂਕਿ ਕੱਪੜਿਆਂ ਦਾ Showroom ਸੀਗਾ, ਇਸ ਕਰਕੇ ਅੱਗ ਦੀਆਂ ਲਪਟਾਂ ਵੱਧਦੀਆਂ ਹੋਈਆਂ ਨਜ਼ਰ ਆਈਆਂ। ਪਰ ਗਨੀਮਤ ਇਹ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ ਹੈ। ਤਾਂ ਦੱਸ ਦਈਏ ਕਿ ਅੰਮ੍ਰਿਤਸਰ ਸ਼ਹਿਰ ਦਾ ਇਹ ਭੀੜ ਭਾੜ ਵਾਲਾ ਇਲਾਕਾ ਆ, ਜਿੱਥੇ Showroom ਦੇ ਵਿੱਚ ਕੱਪੜਿਆਂ ਦਾ Showroom ਹੈ, ਜਿਸ ਦੇ ਵਿੱਚ ਅਚਾਨਕ ਹੀ ਅੱਗ ਲੱਗ ਜਾਂਦੀ ਹੈ, ਜਿਸ ਤੇ ਇਸ ਦੌਰਾਨ ਲੋਕਾਂ ਦੇ ਵਿੱਚ ਵੀ ਹਫੜਾ ਦਫੜੀ ਮਚਦੀ ਹੈ, ਕਿਉਂਕਿ ਕਾਫੀ ਜ਼ਿਆਦਾ ਭੀੜ ਭਾੜ ਵਾਲਾ ਇਹ ਇਲਾਕਾ ਆ। ਪੁਤਲੀ ਘਰ ਚੌਂਕ ਦੇ ਨਜ਼ਦੀਕ ਇਹ ਕੱਪੜਿਆਂ ਦਾ Showroom ਹੈ, ਜਿਸ ਦੇ ਵਿੱਚ ਭਿਆਨਕ ਅੱਗ ਲੱਗਦੀ ਹੈ, ਜਿਸ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਪਹੁੰਚਦੀਆਂ ਨੇ, ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾਂਦੀ ਹੈ। ਤਾਂ ਦੱਸ ਦਈਏ ਕਿ ਅੱਗ ਕਿਵੇਂ ਲੱਗੀ ਹੈ, ਕਾਰਨਾਂ ਦਾ ਅਜੇ ਤੱਕ ਪਤਾ ਨਹੀਂ ਚੱਲ ਸਕਿਆ ਹੈ, ਪਰ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ। ਕਿਸੇ ਤਰ੍ਹਾਂ ਦੇ ਜਾਨੀ ਨੁਕਸਾਨ ਦੀ ਖਬਰ ਨਹੀਂ ਹੈ, ਇਹ ਬਹੁਤ ਰਾਹਤ ਵਾਲੀ ਗੱਲ ਹੈ। ਪਰ ਦੱਸ ਦਈਏ ਕਿ Showroom ਦਾ ਭਿਆਨਕ ਭਾਰੀ ਨੁਕਸਾਨ ਜਿਹੜਾ ਆ ਉਹ ਹੋ ਚੁੱਕਿਆ ਆ। ਅੰਮ੍ਰਿਤਸਰ ਦੇ ਪੁਤਲੀ ਘਰ ਚੌਂਕ ਦੇ ਨਜ਼ਦੀਕ ਇਹ ਕੱਪੜਿਆਂ ਦਾ Showroom ਹੈ, ਜਿਸ ਦੇ ਵਿੱਚ ਅਚਾਨਕ ਅੱਗ ਲੱਗਦੀ ਹੈ ਤੇ ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਪਹੁੰਚਦੀਆਂ ਨੇ ਤੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਜੋਗੇਸ਼ ਲਹਿਰ ਜੀ।
ਕੀ ਦੁਕਾਨ ਦਾ ਕੀ ਨਾਮ ਹੈ?
Hangers clothing.
ਇਹ ਕੀ ਇਨਸੀਡੈਂਟ ਹੋਇਆ ਜੀ ਤੁਹਾਡੀ ਸ਼ਾਪ ਤੇ?
ਕੁਛ ਨਹੀਂ ਸਰ, ਜਦੋਂ ਸਵੇਰੇ ਆਪਾਂ ਦੁਕਾਨ ਤੇ ਆਏ ਆ, ਸ਼ਟਰ ਖੋਲ੍ਹਿਆ, ਉੱਪਰ ਵਾਲੇ ਫਲੋਰ ਤੇ ਗਏ ਆ ਤੇ ਦੂਜੇ ਫਲੋਰ ਤੋਂ ਅੱਗ ਲੱਗੀ ਹੋਈ ਸੀ ਤੇ ਉਹ ਧੂੰਏਂ ਕਰਕੇ ਸਾਡੇ ਕੋਲੋਂ ਪਹਿਲੇ ਫਲੋਰ ਤੋਂ ਤਾਂ ਵੀ ਨਹੀਂ ਜਾਇਆ ਗਿਆ ਤੇ ਉਹ ਸਾਰੇ ਸ਼ਾਰਟ ਸਰਕਿਟ ਨਾਲ ਸਰ ਲੱਗੀ।
ਕਿਸ ਤਰ੍ਹਾਂ ਲੱਗੀ ਅੱਗ, ਪਤਾ ਲੱਗਾ? ਕਿੰਨਾ ਕੁ ਸਰ ਨੁਕਸਾਨ ਹੋ ਚੁੱਕਾ?
ਸਰ, 25-30 ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਅੱਛਾ ਜੀ।
ਉੱਪਰ ਸਾਰਾ ਵਿੰਟਰ ਦਾ ਸਟਾਕ ਹੈਗਾ ਸੀ, ਵਿਚਲੇ ਫਲੋਰ ਤੇ ਜੀਨਾ ਜੂਨਾ, ਬਾਟਮ ਵੇਅਰ ਸਾਰਾ ਕੁੜੀਆਂ ਦਾ ਸਾਰਾ ਸੈਕਿੰਡ ਫਲੋਰ ਤੇ ਹੈਗਾ।
ਅੱਛਾ ਜੀ, ਨੀਚੇ ਵਾਲੇ ਫਲੋਰ ਤੇ ਤਾਂ ਨਹੀਂ ਅੱਗ ਲੱਗੀ?
ਨਹੀਂ, ਨੀਚੇ ਵਾਲਾ ਗਰਾਊਂਡ ਫਲੋਰ ਬਚ ਗਿਆ, ਫਸਟ ਤੇ ਸੈਕਿੰਡ ਸਾਰਾ ਹੀ ਸੜ ਗਿਆ।
ਤੇ ਉਸ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਤੁਸੀਂ ਫੋਨ ਕੀਤਾ ਜੀ?
ਹਾਂਜੀ ਸਰ।
ਕਿੰਨੀ ਦੇਰ ਚ ਪਹੁੰਚ ਗਏ ਫਾਇਰ ਬ੍ਰਿਗੇਡ?
ਉਹ 3 ਜਾਂ 4 ਮਿੰਟ 'ਚ ਸਰ ਆ ਗਏ।
ਤੇ ਸਰ, ਕਿਸ ਤਰ੍ਹਾਂ ਦਾ ਸਹਿਯੋਗ ਮਿਲਿਆ ਵੱਲੋਂ?
ਸਰ, ਉਹਨਾਂ ਵੱਲੋਂ ਤੇ ਪੂਰੀ ਹੈਲਪ ਮਿਲੀ ਹੈ ਸਾਨੂੰ।
ਸਰ, ਬਿਜਲੀ ਬੋਰਡ ਦੇ ਮੁਲਾਜ਼ਮ ਪਹੁੰਚੇ ਕਿਉਂਕਿ ਸ਼ਾਰਟ ਸਰਕਟ ਹੋਇਆ ਸੀ?
ਹਾਂਜੀ ਸਰ, ਉਹ ਵੀ 5-10 ਮਿੰਟ 'ਚ ਪਹੁੰਚ ਗਏ ਸੀ ਸਾਰੇ। ਹਾਂਜੀ।
ਕਿੰਨੇ ਕੁ ਦਾ ਨੁਕਸਾਨ ਹੈ
ਸਰ, 25-30 ਲੱਖ ਰੁਪਏ ਦਾ ਹੋ ਹੀ ਗਿਆ।
ਪਵਨ ਚੌਧਰੀ ਜੀ, ਇਲਾਕਾ ਤੋਂ ਕਾਉਂਸਲਰ ਹੈ ਜੀ।
ਸਰ, ਕੀ ਮਾਮਲਾ ਹੋਇਆ ਇੱਥੇ ਜਿਹੜਾ?
ਗੱਲ ਹੈ ਜੀ, ਅੱਜ ਸਵੇਰੇ ਕੋਈ 10 ਸਵਾ 10 ਦੇ ਕਰੀਬ ਇਹਨੂੰ ਅੱਗ ਲੱਗੀ ਹੈਗੀ ਹੈ ਜੀ। ਇਹਦਾ ਜਿਹੜਾ ਲਾਸਟ ਫਲੋਰ ਹੈ, ਥਰਡ ਫਲੋਰ ਹੈ, ਉੱਥੇ ਸ਼ਾਰਟ ਸਰਕਟ ਨਾਲ ਅੱਗ ਲੱਗੀ ਹੈਗੀ ਹੈ।
ਕਾਹਦਾ ਕੰਮ ਸੀ ਦੁਕਾਨ ਦਾ?
ਗਾਰਮੈਂਟਸ ਦਾ Showroom ਹੈ।
ਔਰ ਤੀਸਰੀ ਮੰਜ਼ਲ ਤੇ ਇਹਦੀ ਅੱਗ ਲੱਗੀ ਹੈ ਜੀ, ਜਿਹਦੇ ਨਾਲ ਸੁਣਨ ਚ ਆਇਆ ਕਿ ਇਹਦਾ ਏਸੀ ਦਾ ਯੂਨਿਟ ਪਿਆ ਸੀ ਉੱਤੇ, ਸੋ ਫਾਇਰ ਲੱਗਣਾ ਉਹ ਵੀ ਬਸਟ ਹੋਇਆ ਹੈਗਾ।
ਇਹ ਕੀ ਕਾਹਦੇ ਕਰਕੇ ਹੋਈ ਅੱਗ, ਕਿਸ ਤਰ੍ਹਾਂ ਲੱਗੀ?
ਸ਼ਾਰਟ ਸਰਕਟ ਹੈ ਜੀ, ਇਹਨਾਂ ਦਾ ਇੰਟਰਨਲ ਸ਼ਾਰਟ ਸਰਕਟ ਹੈ, ਬਾਹਰੋਂ ਕੋਈ ਨਹੀਂ ਹੈ ਜੀ। ਪਰ ਇਹਦੇ 'ਚ ਇੱਕ ਚੀਜ਼ ਆ ਕਿ ਸਾਡਾ ਕਾਰਪੋਰੇਸ਼ਨ ਨੇ ਬਹੁਤ ਜ਼ਿਆਦਾ ਛੇਤੀ ਇਹਦੇ ਤੇ ਅੱਗ ਤੇ ਕਾਬੂ ਪਾਇਆ ਔਰ ਟੀਮਾਂ ਨੇ ਬੜੇ ਅੱਛੇ ਤਰੀਕੇ ਨਾਲ ਕੰਮ ਕੀਤਾ। ਜਿਹੜੇ ਜਿਹੜੇ ਆਫੀਸਰਸ ਨੂੰ ਅਸੀਂ ਫੋਨ ਕੀਤਾ, ਉਹਨਾਂ ਨੇ ਪੂਰਾ ਸਹਿਯੋਗ ਦਿੱਤਾ ਔਰ ਅਸੀਂ ਇਸ ਗੱਲ ਤੋਂ ਨਗਰ ਨਿਗਮ ਦੇ ਧੰਨਵਾਦ ਹੈ ਕਿ ਉਹਨਾਂ ਨੇ ਬੜੇ ਅੱਛੇ ਤਰੀਕੇ ਨਾਲ ਕੰਮ ਕੀਤਾ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਅਪਰੋਕਸੀਮੇਟ?
ਕਾਫੀ ਜ਼ਿਆਦਾ ਨੁਕਸਾਨ ਹੋਇਆ ਜੀ। ਗਾਰਮੈਂਟਸ ਦਾ ਸ਼ੋਰੂਮ ਹੈ ਜੀ, ਅੱਜ ਕੱਲ੍ਹ ਸਾਰੀਆਂ ਚੀਜ਼ਾਂ ਹੀ ਕਾਸਟਲੀ ਹੈ ਗਾਰਮੈਂਟਸ ਦੀ ਹੈ ਜੀ। ਥਰਡ ਫਲੋਰ ਦਾ ਇਹਨਾਂ ਦਾ ਗਡਾਊਨ ਹੈਗਾ ਸੀ, ਕਾਫੀ ਜ਼ਿਆਦਾ ਹੋਇਆ। ਉਹ ਇਹਨਾਂ ਦੇ ਮਾਲਕਾਂ ਨਾਲ ਮਿਲਦੇ ਆ ਜੀ, ਸੋ ਉਹਨਾਂ ਨੂੰ ਪੁੱਛਦੇ ਆ।
ਸਰ, ਕਿੰਨੀਆਂ ਗੱਡੀਆਂ ਲੱਗੀਆਂ ਪਾਣੀ ਦੀਆਂ ਫਾਇਰ?
ਫਿਲਹਾਲ ਦੋ ਗੱਡੀਆਂ ਲੱਗੀਆਂ ਨੇ ਜੀ, ਦੋ ਪਿੱਛੇ ਵੀ ਖਲੋਤੀਆਂ ਨੇ, ਚਾਰ ਗੱਡੀਆਂ ਕਾਰਪੋਰੇਸ਼ਨ ਨੇ ਭੇਜੀਆਂ ਨੇ।
ਤੁਹਾਡੇ ਜਿਹੜੇ ਓਨਰ ਹੈ ਦੁਕਾਨ ਦੇ, ਉਹਨਾਂ ਨਾਲ ਗੱਲਬਾਤ ਹੋਈ?
ਹੋ ਰਹੀ ਹੈ ਜੀ, ਉਹਨਾਂ ਨਾਲ ਗੱਲ ਹੋ ਰਹੀ ਹੈ ਜੀ। ਹੱਲੇ ਵਿਚਾਰੇ ਆਪ ਹੀ ਸਦਮੇ 'ਚ ਹੈ ਕਿਉਂਕਿ ਹਾਂਜੀ, ਲਾਸ ਕਾਫੀ ਜ਼ਿਆਦਾ ਉਹਨਾਂ ਦਾ ਜੀ।
ਦੱਸਿਆ ਉਹਨਾਂ ਨੇ ਕੁਝ?
ਬਾਕੀ ਉਹਨਾਂ ਨਾਲ ਬੈਠ ਕੇ ਹੁਣ ਸਾਰੇ ਬਹਿੰਦੇ ਆ ਜੀ, ਡਿਸਕਸ ਕਰਦੇ ਆ। ਕਾਫੀ ਜ਼ਿਆਦਾ ਲਾਸ ਹੋਇਆ ਉਹਨਾਂ ਦਾ।
ਸ਼ਾਰਟ ਸਰਕਟ ਇਨਸਾਈਡ ਹੋਇਆ ਕਿ ਆਊਟਸਾਈਡ ਤੋਂ ਹੋਇਆ ਜੀ?
ਇਹਨਾਂ ਦਾ ਇਨਸਾਈਡ ਹੋਇਆ ਜੀ।
ਦੁਕਾਨ ਦੇ ਅੰਦਰ ਤੋਂ ਹੋਇਆ?
ਹਾਂਜੀ, ਬਾਹਰੋਂ ਨਹੀਂ ਹੈਗਾ ਜੀ।
ਬਾਹਰ।
ਔਰ ਇਹਦੇ 'ਚ ਬਿਜਲੀ ਬੋਰਡ ਨੇ ਬੜਾ ਸਾਥ ਦਿੱਤਾ, 11 kV ਉੱਤੇ ਜਾ ਰਿਹਾ ਸੀ ਤੇ ਐਸਡੀਓ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਬੜਾ ਆਪਣਾ ਕੋਆਪਰੇਟ ਕੀਤਾ, ਜਈ ਸਾਹਿਬ ਨੇ ਬੜਾ ਕੀਤਾ ਔਰ ਸਭ ਨੇ, ਸਾਰੇ ਮਹਿਕਮੇ ਨੇ ਸਾਥ ਦਿੱਤਾ। ਔਰ ਇਹ ਵੀ ਇੱਕ ਸੱਚੇ ਪਾਤਸ਼ਾਹ ਦੀ ਕਿਰਪਾ ਰਹੀ ਹੈ ਕਿ ਦਿਨ ਦੇ ਟਾਈਮ ਹੋਇਆ, ਜੇ ਰਾਤ ਨੂੰ ਹੁੰਦਾ ਤੇ ਨੁਕਸਾਨ ਜ਼ਿਆਦਾ ਹੋ ਸਕਦਾ ਸੀ। ਆਸੇ-ਪਾਸੇ ਵੀ ਗਵਰਨਮੈਂਟ ਦਾ ਸ਼ੋਰੂਮ ਹੈ, ਜ਼ਿਆਦਾ ਲਾਸ ਹੋ ਸਕਦਾ ਸੀ
ਧੰਨਵਾਦ।
ਵੀ ਕਹਿੰਦੇ ਨੇ ਕਿ ਪਹਿਲੇ ਲਾਈਟ ਗਈ ਹੋਈ ਸੀ, ਜਦੋਂ ਲਾਈਟ ਆਈ ਹੈ ਤੇ ਯਕਦਮ ਜਰਾ ਮੁੜ ਕੇ ਤੋਂ ਸ਼ਾਰਟ ਸਰਕਟ ਹੋਇਆ।
ਜੀ। ਉਹਨਾਂ ਦਾ ਮੈਂ ਤੁਹਾਨੂੰ ਦੱਸ ਰਿਹਾ, ਉਹਨਾਂ ਦਾ ਇੰਟਰਨਲ ਹੈ ਜੀ, ਇਹਨਾਂ ਦੇ ਅੰਦਰੋਂ ਵਾਇਰ ਤੋਂ ਸ਼ਾਰਟ ਸਰਕਟ ਹੋਇਆ ਜੀ।
ਠੀਕ ਹੈ ਸਰ,
ਮੇਰਾ ਨਾਮ ਸ਼ਹਿਬਾਜ਼ ਸਿੰਘ ਫਾਇਰਮੈਨ ਹੈ ਜੀ।
ਸਮਾਜੀ, ਅੱਗ ਕਿੱਥੇ ਲੱਗੀ ਔਰ ਕਿਸ ਚੀਜ਼ ਦੀ ਦੁਕਾਨ ਸੀ ਇਹ?
ਸਰ, ਅੱਗ ਪੁਤਲੀ ਘਰ ਮਾਰਕੀਟ ਵਿੱਚ ਇਹ ਕੱਪੜੇ ਦੀ ਦੁਕਾਨ ਸੀਗੀ ਜੀ। ਹਾਂਜੀ, ਸਾਨੂੰ 10 ਕੁ ਵਜੇ ਦੇ ਨਾਲ ਇਸ ਦੀ ਇਤਲਾਹ ਮਿਲੀ ਸੀ, ਜੋ ਕਿ ਫਾਇਰ ਟੈਂਡਰ ਉਸ ਟਾਈਮ ਮੌਕੇ ਤੇ ਰਵਾਨਾ ਕਰ ਦਿੱਤੇ ਗਏ ਆ ਜੀ। ਦੋ ਫਾਇਰ ਟੈਂਡਰ ਇੱਥੇ ਮੌਕੇ ਤੇ ਪਹੁੰਚ ਗਏ, ਸਿਵਲ ਲਾਈਨ ਫਾਇਰ ਸਟੇਸ਼ਨ ਤੇ ਟਾਊਨ ਹਾਲ ਫਾਇਰ ਸਟੇਸ਼ਨ ਦਾ ਫਾਇਰ ਟੈਂਡਰ, ਤੇ ਜਾ ਕੇ ਅਸੀਂ ਮੌਕੇ ਤੇ ਸਾਈਡ ਵਾਲੀ ਦੁਕਾਨ ਦੇ ਉੱਪਰਲੇ ਫਲੋਰ ਦੇ ਉੱਤੇ ਅੱਗ ਸੀਗੀ, ਤੇ ਜਿੱਥੋਂ ਕਿ ਅਸੀਂ ਦੀਵਾਰ ਤੋੜ ਕੇ ਤੇ ਅੱਗ ਨੂੰ ਉੱਥੇ ਪੂਰੀ ਤਰ੍ਹਾਂ ਕੰਟਰੋਲ ਕਰ ਲਿਆ ਜੀ।
ਕਿੰਨਾ ਕੁ ਨੁਕਸਾਨ ਹੋਇਆ ਹੋਏਗਾ ਜੀ?
ਸਰ, ਨੁਕਸਾਨ ਦਾ ਤਾਂ ਕੋਈ ਐਸਟੀਮੇਟ ਨਹੀਂ ਹੈ, ਉਹ ਦੁਕਾਨਦਾਰ ਹੀ ਦੱਸ ਸਕਦਾ ਕਿੰਨਾ ਕੁ।
ਅੱਗ ਲੱਗਣ ਦੇ ਕਾਰਨਾਂ ਦਾ ਕੁਝ ਪਤਾ ਚੱਲਿਆ?
ਅੱਗ ਦੇ ਸ਼ਾਰਟ ਸਰਕਿਟ ਹੀ ਲੱਗਦਾ, ਬਾਕੀ ਪਤਾ ਨਹੀਂ, ਦੁਕਾਨਦਾਰ ਦੱਸ ਸਕਦੇ ਆ ਜੀ ਇਸ ਚੀਜ਼ ਬਾਰੇ।
ਕਿੰਨੇ ਫਾਇਰ ਟੈਂਡਰ ਪਹੁੰਚੇ ਸੀ?
ਸਰ, ਆਪਣੇ ਕੋਲ ਦੋ ਫਾਇਰ ਟੈਂਡਰ ਉਸ ਟਾਈਮ ਮੌਕੇ ਤੇ ਆ ਗਏ ਆ ਜੀ।
ਹੁਣ ਅੱਗ ਦਾ ਕਾਬੂ ਪਾ ਲਿਆ?
ਕਾਬੂ ਪਾ ਲਿਆ
ਹਾਂਜੀ, ਚੰਗੀ ਤਰ੍ਹਾਂ ਕਾਬੂ ਪਾ ਲਿਆ ਗਿਆ ਜੀ ਅੱਗ ਤੇ।
ਮੇਰਾ ਨਾਮ ASI Satnam Singh ਆ। ਮੈਂ ਅੱਜ ਡਿਊਟੀ ਅਫਸਰ ਸੀ ਤੇ ਸੂਚਨਾ ਮਿਲੀ ਸੀ ਕਿ
ਸਰ, ਕੀ ਇੰਸੀਡੈਂਟ ਹੋਇਆ ਜੀ ਇੱਥੇ?
ਇੱਥੇ ਇੱਕ ਆਪਣੇ ਹੈਂਗਰ ਕਲਾਫ ਦਲਾਵਰੀ ਗਲੀ ਦੇ ਨਾਲ ਵਾ, ਛੋਟੀ ਜਿਹੀ ਦੁਕਾਨ ਆ ਕੱਪੜੇ ਦੀ ਰੈਡੀਮੇਡ ਦੀ, ਤੇ ਕੋਈ ਬਿਜਲੀ ਦਾ ਸਰਕਟ ਅੰਦਰ ਆਉਣ ਕਰਕੇ ਜਿਹੜੀ ਅੱਗ ਲੱਗੀ ਆ। ਇਹਨਾਂ ਜਦੋਂ ਸਵੇਰੇ ਆਣ ਕੇ ਆਪਣੀ ਦੁਕਾਨ ਵੇਖੀ ਤੇ ਧੂੰਆਂ ਨਿਕਲ ਰਿਹਾ ਸੀ, ਤੇ ਉਹ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ, ਸਾਰੀ ਅੱਗ ਤੇ ਕੰਟਰੋਲ 'ਚ ਕਰ ਲਈ ਆ। ਜਿਹੜਾ ਥੱਲੇ ਵਾਲਾ ਫਲੋਰ ਬਚਿਆ, ਫਸਟ ਸੈਕਿੰਡ ਤੇ ਥਰਡ ਜਿਹੜਾ ਵਾ, ਉਹ ਸਾਰਾ ਹੀ ਜਿਹੜਾ ਹੋ ਗਿਆ।
ਕਿੰਨਾ ਕੁ ਨੁਕਸਾਨ ਹੋਇਆ?
ਇਹਨਾਂ ਦੇ ਹਿਸਾਬ ਦੇ ਨਾਲ ਜਿਹੜਾ 25-30 ਲੱਖ ਦਾ ਕਹਿ ਰਹੇ ਨੇ।
ਸਰ, ਕਿੰਨੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਇੱਥੇ?
ਕਾਫੀ ਆਈਆਂ ਨੇ ਗੱਡੀਆਂ ਜਿਹੜੀਆਂ ਆਈਆਂ ਉਹਨਾਂ ਨੇ ਸਾਰਾ ਅੱਗ ਤੇ ਸਾਰਾ ਕਾਬੂ ਪਾ ਲਿਆ।
ਅੱਗ ਤੇ ਕਾਬੂ ਪਾ ਲਿੱਤਾ ਗਿਆ ਜੀ?
ਹਾਂ, ਪਰ ਕਾਫੀ ਨੁਕਸਾਨ ਆ।
ਮਾਲਕਾਂ ਨੇ ਦੱਸਿਆ ਕੁਛ ਇਹਦੇ ਬਾਰੇ, ਜਾਣਕਾਰੀ ਦਿੱਤੀ?
ਹਾਂਜੀ, ਮਾਲਕਾਂ ਨੇ ਦੱਸਿਆ ਵੀ ਸਾਡਾ ਜਿਹੜਾ 25-30 ਲੱਖ ਦਾ ਜਿਹੜਾ ਨੁਕਸਾਨ ਹੋਇਆ ਵਾ। ਤੇ
ਕਿੰਨੇ ਕੁ ਵਜੇ ਦਾ ਵਾਕਿਆ ਹੈ ਜਦੋਂ?
ਕਿੰਨੇ ਕੁ ਵਜੇ ਨਾਲ?
ਇਹ 10 ਕੁ ਵਜੇ ਆਏ ਆ ਦੁਕਾਨ ਆਪਣੀ ਤੇ 10 ਕੁ ਵਜੇ ਆ ਕੇ ਜਿਹੜਾ ਉਦੋਂ ਤੇ ਕੰਟਰੋਲ ਜਿਹਾ ਕਰ ਰਹੇ ਆ ਤੇ ਜਿਹੜਾ ਕਾਫੀ ਹੁਣ ਜਿਹੜਾ ਹੱਦ ਤੱਕ ਸਾਰੀ ਅੱਗ ਜਿਹੜੀ ਬੁਝਾ ਹੀ ਦਿੱਤੀ ਗਈ।